ਉਹ ਇਹਨਾਂ ਨੂੰ ਵੇਖ ਕੇ ਇਹਨਾਂ ਦੇ ਸਿਸਟਮ ਨੂੰ ਉਹ ਰਹਿ ਨਾ ਸਕਿਆ।
ਹੂੰ।
ਉਹਨੇ ਆਪਦੇ ਪੈਰ ਦੀ ਜੁੱਤੀ ਉਤਾਰੀ ਤਾਂ ਪਹਿਲਾ ਜਿਹੜਾ ਛਿੱਤਰ ਆ ਜਾ ਕੇ ਉਹ ਸੁਖਬੀਰ ਬਾਦਲ ਦੀ ਧੌਣ 'ਚ ਵੱਜਾ, ਔਰ ਦੂਸਰੀ ਇਸੇ ਤਰ੍ਹਾਂ ਜੋ ਦੂਸਰੀ ਜੁੱਤੀ ਮਾਰੀ ਉਹਨੇ ਵਗਾ ਕੇ ਤੇ ਜਾ ਕੇ ਆਦੇਸ਼ ਪ੍ਰਤਾਪ ਸਿੰਘ ਦੇ ਵੱਜਿਆ ਉਹ ਵੀ।
ਹੂੰ।
ਇਹ ਸਾਲੇ ਭਣਵਈਏ ਦੇ ਦੋਹਾਂ ਦੇ ਜੁੱਤੀਆਂ ਪੈ ਗਈਆਂ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਬਾਣੀ Akhand Bani Panthak Media ਦੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇੱਕ ਪੰਜਾਬ ਬਚਾਓ ਲਹਿਰ ਦੇ ਤਹਿਤ ਇੱਕ ਯਾਤਰਾ ਚਲਾਈ ਜਾ ਰਹੀ ਹੈ ਤੇ ਕੱਲ ਜੋ ਹੋਇਆ, ਜਦੋਂ ਮਾਝੇ ਦੀ ਧਰਤੀ ਕੈਰੋਂ ਪਿੰਡ ਦੇ ਵਿੱਚ ਇਹ ਯਾਤਰਾ ਪਹੁੰਚਦੀ ਹੈ ਤੇ ਇੱਕ ਗੁਰਦੇਵ ਸਿੰਘ ਨਾਮੀ ਨੌਜਵਾਨ ਨੇ ਪੈਰ ਦੀ ਜੁੱਤੀ ਲਾਹ ਕੇ ਉਹਨਾਂ ਵੱਲ ਨੂੰ ਸੁੱਟੀ, ਪਤਾ ਨਹੀਂ ਵੱਜੀ ਕਿ ਨਹੀਂ ਵੱਜੀ। ਇਹ ਪੂਰੀ ਗੱਲਬਾਤ ਆਪਾਂ, ਇਹ ਪੂਰਾ ਮਸਲਾ ਕੀ ਸੀ, ਭਾਈ ਗੋਪਾਲਾ ਜੀ ਸਾਡੇ ਨਾਲ ਨੇ, ਸਰਦਾਰ ਬਲਵੰਤ ਸਿੰਘ ਜੀ ਗੋਪਾਲਾ ਸਾਹਿਬ ਉੱਥੇ ਮੌਕੇ ਤੇ ਪਹੁੰਚੇ ਤੇ ਪੂਰਾ ਜਾਣਕਾਰੀ ਲਈ, ਪੂਰਾ ਵੇਰਵਾ, ਉਹ ਸਾਰੇ ਜੋ ਵੀ ਘਟਨਾ ਵਾਪਰੀ ਹੈ ਉਹਦਾ ਜਾਣਕਾਰੀ ਰੱਖਦੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪੂਰੀ ਘਟਨਾ ਬਾਰੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਘਟਨਾ ਪੂਰੀ ਕੀ ਸੀ ਜੀ, ਪਹਿਲਾਂ ਇਹ ਸਾਰੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਸੰਗਤ ਜੀ, ਗੱਲ ਤਾਂ ਇਹ ਆ ਕਿ ਜਿਸ ਦਿਨ ਦੀ ਇਹਨਾਂ ਨੇ ਪੰਜਾਬ ਬਚਾਓ ਯਾਤਰਾ ਆਰੰਭ ਕੀਤੀ ਹੋਈ ਹੈ ਉਸ ਦਿਨ ਤੋਂ ਲੈ ਕੇ ਜਿਹੜੇ ਜਜ਼ਬਾਤੀ ਭਾਵਨਾ ਵਾਲੇ ਨੌਜਵਾਨ ਨੇ ਜਾਂ ਜਿਹੜੇ ਨੌਜਵਾਨ ਸਿੰਘ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੇ ਬਰਦਾਸ਼ਤ ਨਹੀਂ ਕਰ ਰਹੇ, ਉਹ ਥਾਂ ਥਾਂ ਤੇ ਪੰਜਾਬ ਵਿੱਚ ਚੈਨ ਤੇ ਆਰਾਮ ਦੇ ਨਾਲ ਟਿਕ ਕੇ ਨਹੀਂ ਬੈਠ ਰਹੇ ਜਿੰਨੀ ਦੇਰ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦਾ, ਸਿੰਘਾਂ ਦੀਆਂ ਸ਼ਹਾਦਤਾਂ ਦਾ ਇਸ ਬਾਦਲ ਪਰਿਵਾਰ ਤੋਂ ਇਨਸਾਫ ਨਹੀਂ ਲਿਆ ਜਾਂਦਾ।
ਜੀ, ਜੀ। ਜੀ ਜੀ।
ਜਿਵੇਂ ਕਿ ਕੱਲ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਸਾਰੇ ਜਾਣੇ ਇੱਥੇ ਕੈਰੋਂ ਪਹੁੰਚੇ ਚੱਲਦੇ ਹੋਏ।
ਹੂੰ।
ਇੱਥੋਂ ਮੇਰੇ ਪਿੰਡ ਤੋਂ ਆ ਦੋ ਕਿਲੋਮੀਟਰ ਦੀ ਦੂਰੀ ਤੇ ਆ ਕੈਰੋਂ ਪਿੰਡ।
ਜੀ ਜੀ।
ਇੱਥੇ ਇਹਨਾਂ ਦੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਭੈਣ ਹੈ ਇੱਥੇ ਵਿਆਹੀ ਹੋਈ ਹੈ
ਜੀ ਜੀ,
ਬੀਬੀ ਪ੍ਰਨੀਤ ਕੌਰ ਜੀ।
ਹੂੰ।
ਇਹ ਆਪਦੀ ਭੈਣ ਦੇ ਪਿੰਡ ਜਦੋਂ ਪਹੁੰਚ ਗਏ ਨੇ ਤੇ ਇੱਥੇ ਇਹਨਾਂ ਨੇ ਆਪਦਾ ਲੌਂਗ ਲਸ਼ਕਰ ਲੈ ਕੇ ਆਂਦਾ, ਜੋ ਇਹ ਨਾਅਰੇ ਨੂਰੇ ਮਾਰਦੇ ਆਉਂਦੇ ਆ ਵੀ ਪੰਜਾਬ ਬਚਾਓ, ਪੰਜਾਬ ਬਚਾਓ
ਜੀ।
ਤੇ ਉਹ ਜਿਹੜਾ ਨੌਜਵਾਨ ਆ ਭਾਈ ਗੁਰਦੇਵ ਸਿੰਘ, ਸਾਡਾ ਬਹੁਤ ਨੇੜਲਾ ਸਾਥੀ ਹੈ, ਬਹੁਤ ਉਸ ਪਰਿਵਾਰ ਨਾਲ ਸਾਡਾ ਪਿਆਰ ਆ।
ਹੂੰ।
ਉਹ ਜਦੋਂ ਉਹਨੂੰ ਪਤਾ ਲੱਗਿਆ ਕਿ ਇੱਥੇ ਆ ਗਏ ਨੇ, ਉਹ ਆਪਣੇ ਜਜ਼ਬਾਤਾਂ ਤੇ ਬਿਲਕੁਲ ਚੜ੍ਹਦੀ ਕਲਾ ਨਾਲ ਉਹ ਆਪਣੇ ਜਜ਼ਬਾਤਾਂ ਦਾ ਪ੍ਰਗਟਾਵਾ ਕੀਤਾ ਉਹਨੇ
ਹੂੰ। ਜੀ।
ਉਹ ਇਹਨਾਂ ਨੂੰ ਵੇਖ ਕੇ ਇਹਨਾਂ ਦੇ ਸਿਸਟਮ ਨੂੰ ਉਹ ਰਹਿ ਨਾ ਸਕਿਆ।
ਹੂੰ।
ਉਹਨੇ ਆਪਦੇ ਪੈਰ ਦੀ ਜੁੱਤੀ ਉਤਾਰੀ ਤਾਂ ਪਹਿਲਾ ਜਿਹੜਾ ਛਿੱਤਰ ਆ ਜਾ ਕੇ ਉਹ ਸੁਖਬੀਰ ਬਾਦਲ ਦੀ ਧੌਣ 'ਚ ਵੱਜਾ, ਔਰ ਦੂਸਰੀ ਇਸੇ ਤਰ੍ਹਾਂ ਜੋ ਦੂਸਰੀ ਜੁੱਤੀ ਮਾਰੀ ਉਹਨੇ ਵਗਾ ਕੇ ਤੇ ਜਾ ਕੇ ਆਦੇਸ਼ ਪ੍ਰਤਾਪ ਸਿੰਘ ਦੇ ਵੱਜਿਆ ਉਹ ਵੀ।
ਹੂੰ। ਹੂੰ। ਹੂੰ।
ਇਹ ਸਾਲੇ ਭਣਵਈਏ ਦੇ ਦੋਹਾਂ ਦੇ ਜੁੱਤੀਆਂ ਪੈ ਗਈਆਂ ਉੱਥੇ ਉੱਥੇ ਹਲਚਲ ਮੱਚ ਗਈ, ਰੌਲਾ ਤਾਂ ਪੈਣਾ ਹੀ ਸੀ।
ਜੀ। ਬਿਲਕੁਲ।
ਤੇ ਉਹਦੇ ਵਿੱਚ ਜਦੋਂ ਇੰਨਾ ਰੌਲਾ ਪੈ ਗਿਆ, ਉੱਥੋਂ ਦੀ ਪੁਲਿਸ ਨੇ ਮੌਕੇ ਦੀ ਨੇ, ਉੱਥੋਂ ਦੇ ਜਿਹੜੇ ਉਹਨਾਂ ਦੇ ਨਾਲ ਕੋਈ ਆਏ ਹੋਏ ਸੀ ਉਹਨਾਂ ਨੇ ਫੜਿਆ ਉਹਨੂੰ ਨੌਜਵਾਨ ਨੂੰ।
ਹੂੰ।
ਉਹ ਧੱਕਾ ਮੁੱਕੀ ਵੀ ਘਸੁੰਨ ਮੁੱਕੀ ਵੀ ਚਲੋ ਆਪਸ ਵਿੱਚ ਹੋਈ, ਜੋ ਉਨੀ ਵਾਹ ਲੱਗੀ ਉਹਨੇ ਵੀ ਲਾਈ, ਉਹਨਾਂ ਵੀ ਲਾਈ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਨੂੰ ਫੜਵਾ ਦਿੱਤਾ।
ਜੀ।
ਜਦੋਂ ਸਾਡੇ ਕੋਲ ਇੱਥੋਂ ਪਰਿਵਾਰ ਦਾ ਫੋਨ ਉਹਨਾਂ ਦੇ ਘਰੋਂ ਉਸੇ ਵੇਲੇ ਉਹ ਬੱਚਿਆਂ ਨੇ, ਉਹਨਾਂ ਦੇ ਛੋਟੇ ਬ੍ਰਦਰ ਨੇ ਫੋਨ ਕਰਤਾ ਕਿ ਭਾਈ ਸਾਹਿਬ ਜੀ, ਸਾਡੇ ਮੇਰੇ ਭਰਾ ਨੂੰ ਪੁਲਿਸ ਨੇ ਇਸ ਤਰ੍ਹਾਂ ਫੜ ਲਿਆ, ਘਟਨਾ ਅਸੀਂ ਉਸੇ ਵੇਲੇ ਇੱਥੋਂ ਗਏ ਹਾਂ।
ਹੂੰ।
ਸਰਦਾਰ ਹਰਪਾਲ ਸਿੰਘ ਬਲੇਰ ਸਾਡੇ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ amritsar ਦੇ ਜਨਰਲ ਸੈਕਟਰੀ ਨੇ, ਉਹ ਨਾਲ ਪਹੁੰਚ ਗਏ।
ਜੀ। ਜੀ।
ਅਸੀਂ ਸਾਰਿਆਂ ਨੇ ਜਾ ਕੇ ਉੱਥੇ ਮੌਕੇ ਤੇ ਹੀ ਤਕਰੀਬਨ ਅਸੀਂ ਥੋੜ੍ਹੇ ਚਿਰ 'ਚ ਹੀ ਇੱਥੋਂ, ਜਦੋਂ ਕਿ ਇਹਨਾਂ ਦਾ ਜਿਹੜਾ ਲਾਣਾ ਸੀ ਉਹ ਗਾਂਹ ਤੁਰ ਚੁੱਕਿਆ ਸੀ, ਇਹਨਾਂ ਦਾ ਸਿਸਟਮ ਜਿਹੜੀ ਆਪਦੀ ਯਾਤਰਾ ਜੀ ਪਖੰਡ ਯਾਤਰਾ ਕਰਦੇ ਫਿਰਦੇ ਲੈ ਕੇ ਇਹ ਗਾਂਹ ਤੁਰ ਪਏ ਨੇ।
ਹੂੰ। ਜੀ। ਜੀ।
ਅਸੀਂ ਪਤਾ ਕੀਤਾ, ਸਾਨੂੰ ਪਤਾ ਲੱਗਿਆ ਕਿ ਪੱਟੀ ਲੈ ਗਏ ਆ, ਫਿਰ ਪਤਾ ਲੱਗਾ ਤਰਨ ਤਾਰਨ ਪਈ ਤਾਂ ਪੁਲਿਸ ਹੀ ਨਾ ਦੱਸੇ।
ਹੂੰ।
ਚਲੋ ਅਸੀਂ ਚਾਰਾਜੋਈ ਕਰਕੇ ਪਤਾ ਕੀਤਾ ਤੇ ਉਹਨੂੰ ਜਾ ਕੇ ਥਾਣੇ ਚੋਂ ਛਡਵਾਇਆ।
ਹੂੰ। ਅੱਛਾ, ਬੰਦਾ ਤੁਸੀਂ ਲੈ ਆਏ ਉਸੇ ਵੇਲੇ?
ਅਸੀਂ ਲਿਆਂਦਾ ਜੀ, ਉਸ ਸਿੰਘ ਨੂੰ ਲੈ ਕੇ ਆਏ ਆ, ਉਹਨੂੰ ਸੰਭਾਲਿਆ ਨੌਜਵਾਨ ਨੂੰ।
ਜੀ। ਜੀ। ਹੂੰ।
ਉਹਦੇ ਨਾਲ ਵੇਖੋ ਉਹਨੇ ਆਪਦੇ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ। ਉਹਨੇ ਉਹਨੂੰ ਅਸੀਂ ਪੁੱਛਿਆ ਵੀ ਪਹਿਲੋਂ ਪੁਲਿਸ ਨੇ ਪੁੱਛਿਆ ਉਹਨੂੰ, ਇਹਨਾਂ ਨੇ ਵੀ ਪੁੱਛਿਆ ਵੀ ਤੈਨੂੰ ਕਿਹਨੇ ਘੱਲਿਆ ਹੈ, ਤੈਨੂੰ ਕਿਸੇ ਨੇ ਕਾਂਗਰਸ ਵਾਲਿਆਂ ਨੇ ਘੱਲਿਆ ਜਾਂ ਤੈਨੂੰ ਕਿਸੇ ਆਪ ਵਾਲਿਆਂ ਦੀ ਪਾਰਟੀ ਨੇ ਘੱਲਿਆ ਜਾਂ ਤੈਨੂੰ ਮਾਨ ਦਲ ਨੇ ਭੇਜਿਆ, ਕਿਸੇ ਨੇ ਕਿਹਨੇ ਭੇਜਿਆ?
ਜੀ। ਹੂੰ।
ਉਹ ਕਹਿੰਦਾ ਜੀ ਮੈਨੂੰ ਕਿਸੇ ਨੇ ਭੇਜਿਆ, ਮੇਰੇ ਮਨ ਦੇ ਵਿੱਚ ਰੋਸ ਆ ਕਿ ਇਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀਆਂ ਬੇਅਦਬੀਆਂ ਇਹਨਾਂ ਦੇ ਰਾਜ ਵਿੱਚ ਹੋਈਆਂ ਨੇ।
ਜੀ। ਹੂੰ। ਹੂੰ।
ਇਹਨਾਂ ਨੇ ਡੇਰੇ ਸਰਸੇ ਨੂੰ ਪ੍ਰੋਟੈਕਸ਼ਨ ਦਿੱਤੀ ਆ, ਸੁਰੱਖਿਆ ਦੇ ਛੱਡੀ, ਉਹਦੇ ਡੇਰਿਆਂ ਨੂੰ ਸੁਰੱਖਿਅਤ ਰੱਖਿਆ, ਉਹਦੇ ਬੰਦਿਆਂ ਨੂੰ ਸੁਰੱਖਿਆ ਦਵਾਈ ਆ, ਫਿਰ ਉਹਨਾਂ ਤੇ ਕੋਈ ਕੇਸ ਨਹੀਂ ਚੱਲਣ ਦਿੱਤਾ, ਫਿਰ ਇੱਥੋਂ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਮਾਫੀ ਦਵਾਈ ਆ ਉਹਨਾਂ ਨੂੰ।
ਜੀ। ਹੂੰ। ਜੀ।
ਇੰਨਾ ਕੁਛ ਇਹਨਾਂ ਨੇ ਸਿੱਖਾਂ ਨਾਲ ਕੀਤਾ, ਧਰਮ ਨਾਲ ਕੀਤਾ, ਸਾਡੇ ਗੁਰੂ ਨਾਲ ਕੀਤਾ, ਸਾਡੇ ਪੰਥ ਨਾਲ ਕੀਤਾ, ਵਧੀਕੀਆਂ ਕੀਤੀਆਂ, ਤੇ ਮੈਂ ਕਿਵੇਂ ਬਰਦਾਸ਼ਤ ਕਰ ਸਕਦਾ?
ਹੂੰ। ਜੀ, ਇਹ ਉਹ ਸਿੰਘ ਦੇ ਬੋਲ ਸੀ।
ਉਹ ਸਿੰਘ ਦੇ ਬੋਲ ਸੀ।
ਜੀ।
ਮੈਂ ਕਹਿੰਦਾ ਜੀ punjab ਦੇ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਨੇ, ਜਿਹੜੇ ਨੌਜਵਾਨ ਨੇ ਸਾਡੇ, ਉਹ ਸਾਰਿਆਂ ਦੇ ਦਿਲਾਂ ਅੰਦਰ ਇਹ ਵਲਵਲੇ ਤੇ ਜਲਵੇ ਨੇ ਕਿ ਉਹ ਕਦੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਿੰਨਾ ਚਿਰ ਮਰਜ਼ੀ, ਜਿੰਨਾ ਦੇਰ ਤੱਕ ਇਹ ਪਰਿਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸਰਮੌਰ ਸੰਸਥਾ ਤੇ ਪੰਥ ਦੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜਿੰਨੀ ਦੇਰ ਤੱਕ ਇਹ ਪਰਿਵਾਰ ਕਾਬਜ਼ਾ, ਉਨੀ ਦੇਰ ਤੱਕ ਇਹਨੂੰ ਪੰਥ punjab ਦਾ ਜਾਗਦੀ ਜ਼ਮੀਰ ਵਾਲਾ ਕੋਈ ਵੀ ਸਿੱਖ ਬਰਦਾਸ਼ਤ ਨਹੀਂ ਕਰੂਗਾ।
ਜੀ। ਹੂੰ। ਇੱਕ ਸਵਾਲ ਲੈ ਲਈਏ ਇੱਥੇ, ਕਿਉਂਕਿ ਕੱਲ ਨੂੰ ਹੁਣ ਜਦੋਂ ਗੱਲ ਮੀਡੀਆ 'ਚ ਜਾਣੀ ਆ ਨਾ, ਤੇ ਬਹੁਤ ਲੋਕਾਂ ਨੇ ਸੁਣਨੀ ਹੈ ਤੁਹਾਡੀ ਗੱਲ ਵੀ ਆਹ ਉੱਥੇ ਘਟਨਾ ਵਾਪਰੀ, ਅਸੀਂ ਮੌਕੇ ਤੇ ਪਹੁੰਚੇ, ਤੇ ਇਹਨਾਂ ਵੱਲੋਂ ਵੀ ਬਿਆਨ ਦਾਗੇ ਜਾਣੇ ਤੁਹਾਡੇ ਵਿਰੁੱਧ ਵੀ, ਇਹਨਾਂ ਕਹਿਣਾ ਵੀ ਇਹ ਬੰਦਾ ਇਹਨਾਂ ਦਾ ਪਲਾਂਟ ਕੀਤਾ ਹੋਇਆ ਸੀ, ਫਿਰ ਉੱਥੇ ਕੀ ਜਵਾਬ ਦਿਆਂਗੇ? ਇਦਾਂ ਤਾਂ ਨਹੀਂ ਕਿਤੇ ਵੀ ਤੁਹਾਡੇ ਵੱਲੋਂ ਪਲਾਂਟ ਕੀਤਾ ਗਿਆ ਸੀ?
ਤੇ ਜੇ ਕਹਿ ਦੇਣ ਤੇ ਅਸੀਂ ਤਾਂ ਫਿਰ ਝੋਲੀ ਅੱਡ ਕੇ ਪਵਾ ਲਵਾਂਗੇ, ਇਹਨਾਂ ਵਰਗੇ ਚੋਰ ਥੋੜਾ ਭੱਜਾਂਗੇ ਥੋੜਾ।
ਜੀ। ਹੂੰ।
ਅਸੀਂ ਤਾਂ ਆਖਾਂਗੇ ਕਿ ਅਸੀਂ ਆਪਦੇ ਸਿੰਘ ਦੀ ਕੰਡ ਥਾਪੜਦੇ ਹਾਂ, ਉਹਨੂੰ ਸ਼ਾਬਾਸ਼ ਦਿੰਦੇ ਹਾਂ ਅਸੀਂ ਉਹਦੇ ਨਾਲ, ਅਸੀਂ ਯਾਰ ਉਹਨੂੰ ਛਡਾਇਆ, ਮੈਂ ਤਾਂ ਹੁਣ ਵੀ ਕਹਿੰਦਾ ਛਡਾ ਕੇ ਲਿਆਏ, ਉਸ ਨੂੰ ਸੰਭਾਲਿਆ ਅਸੀਂ, ਅਸੀਂ ਸੰਭਾਲਿਆ, ਸਾਡਾ ਉਹ ਸਿੰਘ ਆ, ਅਸੀਂ ਕਿਵੇਂ ਕਹਿ ਦਈਏ ਉਹ ਅਸੀਂ ਸਾਡਾ ਸਿੰਘ ਨੀ ਗਾ।
ਹੂੰ। ਮੈਂ ਤਾਂ ਹੀ ਸਵਾਲ ਕੀਤਾ ਜੀ। ਜੀ ਜੀ। ਹੂੰ।
ਜੋ ਕੀਤਾ ਉਹਨੇ ਵਧੀਆ ਕੀਤਾ, ਉਹਦੀਆਂ ਭਾਵਨਾਵਾਂ ਦਾ ਉਹਨੇ ਆਪਦੀਆਂ ਦਾ ਪ੍ਰਗਟਾਵਾ ਕੀਤਾ, ਉਹਦੇ ਅੰਦਰ ਜੋਸ਼ ਜਾਗਿਆ।
ਹੂੰ।
ਇਹ ਇਹ ਦੋਸ਼ੀ ਨਹੀਂ ਗੇ, ਇਹਨੇ ਬੇਅਦਬੀਆਂ ਨਹੀਂ ਕਰਾਈਆਂ, ਇਹ ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕਰਵਾ ਦੇਣ, ਇਹ ਸਿੱਖਾਂ ਦੇ ਕਾਤਲ ਪੁਲਿਸ ਵਾਲਿਆਂ ਨੂੰ ਕਾਂਗਰਸ ਦੇ ਜ਼ੁਲਮੀ ਰਾਜ ਦੇ ਵਿੱਚ ਜਿਨ੍ਹਾਂ ਜ਼ਾਲਮਾਂ ਨੇ ਜ਼ੁਲਮ ਕਮਾਏ ਸੀ, ਸ੍ਰੀ ਅਕਾਲ ਤਖਤ ਸਾਹਿਬ ਦਾ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜਿਨ੍ਹਾਂ ਜ਼ਾਲਮਾਂ ਸ਼ਹੀਦ ਕੀਤੇ ਆ, ਉਹਨਾਂ ਨੂੰ ਇਹ ਬਚਾਉਂਦੇ ਰਹੇ।
ਹੂੰ। ਜੀ। ਜੀ। ਹੂੰ। ਹੂੰ।
ਉੱਥੇ ਸਮੇਧ ਸੈਣੀ ਵਰਗਿਆਂ ਨੂੰ ਇਹਨਾਂ ਨੇ ਡੀਜੀਪੀ ਲਾ ਛੱਡਿਆ ਆਪਦੀ ਸਰਕਾਰ ਦੇ ਵਿੱਚ।
ਹੂੰ।
ਇਹਨਾਂ ਜਿੰਨਾ ਸਿੱਖਾਂ ਤੇ ਜਿਹੜਿਆਂ ਪੁਲਿਸ ਅਫਸਰਾਂ ਵਧੀਕੀਆਂ ਕੀਤੀਆਂ, ਜ਼ੁਲਮ ਕੀਤੇ ਸੀ, ਉਹ ਇਹਨਾਂ ਆਪਦੀ ਬੁੱਕਲ ਦਾ ਸ਼ਿੰਗਾਰ ਬਣਾ ਕੇ ਰੱਖੇ, ਇਹਨਾਂ ਬਚਾਏ।
ਹੂੰ। ਹੂੰ। ਹੂੰ।
ਇਹ ਇਹ ਕਿਹੜੇ ਮੂੰਹ ਨਾਲ ਇਹ ਪੰਥ ਦੇ, ਇਹ ਤਾਂ ਇਹ ਪੰਥ ਨਹੀਂ ਗੇ, ਪੰਥ ਅਕਾਲੀ ਦਲ ਤੇ ਰਹਿਣਾ।
ਜੀ।
ਮੈਂ ਤਾਂ ਜਾਗਦੀ ਜ਼ਮੀਰ ਵਾਲੇ ਵੀਰਾਂ ਨੂੰ ਜਿਹੜੇ ਅਕਾਲੀ ਦਲ ਵਿੱਚ ਵੀ ਅੱਜ ਵੀ ਬੈਠੇ ਆ ਨਾ, ਉਹਨਾਂ ਨੂੰ ਬੇਨਤੀ ਕਰਦਾ ਕਿ ਬਾਦਲ ਪਰਿਵਾਰ ਨੂੰ ਲਾਂਭੇ ਕਰੋ ਤੇ ਭਰਾਓ ਆਓ ਪੰਥ ਨੂੰ ਸਰਜੀਤ ਕਰੀਏ।
ਹੂੰ। ਹੂੰ।
ਪੰਥ ਅਕਾਲੀ ਦਲ ਹੀ ਰਹਿਣਾ, ਸ਼੍ਰੋਮਣੀ ਅਕਾਲੀ ਦਲ ਪੰਥ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਹੈ, ਸਾਡੀ ਆ, ਇਹ ਕੁਛ ਨਹੀਂ ਲੱਗਦੇ।
ਜੀ। ਹੂੰ। ਹੂੰ।
ਇਹਨਾਂ ਨੂੰ ਲਾਂਭੇ ਕਰਾਂਗੇ, ਪੰਥ ਜਾਗੇਗਾ।
ਹੂੰ। ਹੂੰ।
ਇਹ ਲਟੇਰੇ ਨੇ, ਇਹ ਦੋਖੀ ਨੇ, ਇਹ ਕਾਤਲ ਨੇ, ਇਹਨਾਂ ਨੂੰ ਪੰਥ ਮੂੰਹ ਨਾ ਲਾਵੇ।
ਹੂੰ। ਹੂੰ। ਹੂੰ।
ਮੈਂ ਤਾਂ ਪੰਜਾਬ ਵਾਸੀਆਂ, ਪੂਰੇ ਸਿੱਖ ਨੌਜਵਾਨਾਂ ਨੂੰ, ਪੂਰੇ ਅਵਾਮ ਨੂੰ ਬੇਨਤੀ ਕਰਦਾ, ਜਿੱਥੇ ਵੀ ਅਣਖ ਗੈਰਤ ਤੇ ਸਵੈਮਾਨਤਾ ਨਾਲ ਪੰਜਾਬੀ ਵਸਦੇ ਨੇ, ਜਿਉਂਦੇ ਜਾਗਦੇ ਨੇ, ਜਿੱਥੇ ਵੀ ਜਾਣ ਇਹਨਾਂ ਦਾ ਡਟ ਕੇ ਵਿਰੋਧ ਕਰਨ, ਇਹਨਾਂ ਨੂੰ ਝੰਡੀਆਂ ਵਿਖਾਉਣ, ਇਹਨਾਂ ਨੂੰ ਲਾਂਭੇ ਕਰਨ ਪੰਜਾਬ ਤੋਂ।
ਹੂੰ।
ਇਹ ਪੰਜਾਬ ਬਚਾਉਂਦੇ ਨੇ?
ਹੂੰ।
ਇਹਨਾਂ ਨੂੰ ਪੁੱਛੋ ਪੰਜਾਬ ਉਜਾੜਿਆ ਕਿਹਨੇ ਆ?
ਹੂੰ।
ਇਹ ਪੰਜਾਬ ਵਸਾ ਸਕਦੇ ਨੇ?
ਜੀ। ਕੱਲ੍ਹ ਨੂੰ ਕੱਲ੍ਹ ਨੂੰ ਇਹ ਵੀ ਸਵਾਲ ਉੱਠਣੇ, ਤੁਹਾਡੇ ਤੇ ਵੀ ਸਵਾਲ ਉੱਠਣੇ ਆ ਵੀ ਇਹ ਸਾਰੇ ਲੋਕ ਜਿਹੜੇ ਜਾਣ ਬੁੱਝ ਕੇ ਉਹਨਾਂ ਲੋਕਾਂ ਨੂੰ ਬੜਾਵਾ ਦਿੰਦੇ ਨੇ ਜਿਹੜੇ ਮਾਹੌਲ ਖਰਾਬ ਹੁੰਦਾ। ਜੇ ਹੁਣ ਬਾਦਲ ਦੇ ਜੁੱਤੀ ਮਾਰੀ ਉਸ ਸਿੰਘ ਨੇ ਤੇ ਤੁਸੀਂ ਉਹਨਾਂ ਨੂੰ ਪ੍ਰੋਤਸਾਹਿਤ ਕਰ ਰਹੇ ਹੋ ਵੀ ਵੀ ਵਧੀਆ ਕੀਤਾ ਉਹਨੇ, ਹਨਾ? ਤੇ ਲੋਕਾਂ ਨੇ ਵੀ ਸਵਾਲ ਤੁਹਾਡੇ ਤੇ ਚੱਕਣੇ ਆ ਵੀ ਇਹ ਜਿਹੜਾ ਮਾਹੌਲ ਨੂੰ ਖਰਾਬ ਕਰ ਰਿਹਾ।
ਵੇਖੋ ਕਿ ਜਿਸ ਵਿਅਕਤੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਹਸਤੀ ਨੂੰ ਸੱਟ ਮਾਰੀ ਹੋਵੇ,
ਹੂੰ।
ਜਿੱਥੇ ਇਨਸਾਫ ਮੰਗਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਮੰਗਿਆ ਸਤਿਕਾਰ ਕਮੇਟੀ ਦੇ ਸਿੰਘਾਂ ਨੇ, ਸਾਡੇ ਹੋਰ ਨੌਜਵਾਨ ਸਿੰਘਾਂ ਨੇ, ਮੈਂ ਵੀ ਨਾਲ ਸੀ, ਅਸੀਂ ਸਾਰੇ ਉੱਥੇ ਗਏ ਸੀ।
ਜੀ। ਜੀ ਜੀ।
ਤੇ ਜਦੋਂ ਉੱਥੇ ਸੰਗਤਾਂ ਬੈਠੀਆਂ ਸੀ, ਉੱਥੇ ਉਹ ਜਿਹੜੇ ਸਿੰਘ ਗਏ ਸੀ ਉਹ ਨਾਮ ਜਪਦੇ, ਬਾਣੀ ਪੜ੍ਹਦੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬੈਠੇ ਸੀ।
ਹੂੰ।
ਬਾਦਲਾਂ ਦੀ ਬਣਾਈ ਟਾਸਕ ਫੋਰਸ ਜਿਹੜੀ ਸ਼੍ਰੋਮਣੀ ਕਮੇਟੀ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਮੰਗਦਿਆਂ ਨੂੰ ਡਾਂਗਾਂ ਨਾਲ ਕੁੱਟ ਦੇਣਾ, ਉੱਥੇ ਧੀਆਂ ਭੈਣਾਂ ਸਿੱਖਾਂ ਦੀਆਂ, ਗੁਰਸਿੱਖਾਂ ਦੀਆਂ ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਬੇਪਤ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਕੁੱਟਿਆ ਮਾਰਿਆ ਗਿਆ।
ਜੀ। ਹੂੰ। ਹੂੰ। ਹੂੰ।
ਛੇ ਜੂਨ ਤੇ ਸੰਗਤਾਂ ਜਾਂਦੀਆਂ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ।
ਹੂੰ।
ਪਿਛਲੇ ਸਮੇਂ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ, ਇਹ ਕਿਰਪਾਨਾਂ ਦੇ ਨਾਲ ਇਹਨਾਂ ਦੀ ਟਾਸਕ ਫੋਰਸ ਕੁੱਟਦੀ ਰਹੀ ਨੌਜਵਾਨਾਂ ਨੂੰ।
ਹੂੰ। ਹੂੰ।
ਉੱਥੇ ਕਹਿੰਦੇ ਰਹੇ ਕਿ ਇਹ ਨਾਅਰੇ ਮਾਰਦੇ ਨੇ, ਇਹ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਅਰੇ ਲਗਾਉਂਦੇ, ਖਾਲਿਸਤਾਨ ਦੇ ਨਾਅਰੇ ਲਗਾਉਂਦੇ ਆ।
ਹੂੰ। ਹੂੰ।
ਇਹ ਸ਼੍ਰੋਮਣੀ ਕਮੇਟੀ, ਇਹ ਇਹ ਉਹਦੇ ਉਹਨਾਂ ਦੀ ਸਰਕਾਰ ਸੀ, ਸਿੰਘਾਂ ਨੂੰ ਕੁੱਟਦੇ ਰਹੇ ਨੇ।
ਹੂੰ। ਹੂੰ।
ਇਹਨਾਂ ਨੇ ਇੰਨੀਆਂ ਵਧੀਕੀਆਂ ਤੇ ਜ਼ੁਲਮ ਕੀਤੇ ਨੇ, ਜੇ ਇੱਕ ਸਿੰਘ ਨੇ ਜੁੱਤੀ ਮਾਰ ਦਿੱਤੀ ਇਹਨਾਂ ਦੇ, ਇਹ ਤਾਂ ਹੈ ਹੀ ਜੁੱਤੀਆਂ ਵਾਲੇ ਨੇ।
ਹੂੰ। ਹੂੰ। ਹੂੰ।
ਜੇ ਇੱਕ ਸਿੰਘ ਨੇ ਜੁੱਤੀ ਮਾਰਤੀ ਫਿਰ ਤਕਲੀਫ ਕਿਉਂ, ਫਿਰ ਝੱਲਣ ਯਾਰ, ਇਹਨਾਂ ਨੇ ਕੀਤਾ ਨਹੀਂ ਸਾਰਾ ਕੁਝ?
ਹੂੰ।
ਜਿੰਨਾਂ ਨੇ ਪਾਪ ਕੀਤੇ ਇੱਕ ਜੁੱਤੀ ਨਾਲ ਮਾਫ ਹੋ ਜਾਣਗੇ?
ਹੂੰ।
ਇਹ ਇਹਨਾਂ ਦਾ ਇਰਾਦਾ ਵੀ ਸਾਡਾ ਜਿਹੜਾ ਗੁੱਸਾ ਉਹ ਜਾਇਜ਼ ਆ ਤੇ ਪੰਥ ਦਾ ਕੁਛ ਨਹੀਂਗਾ।
ਹੂੰ।
ਸਾਡੇ ਸਿੱਖ ਨੌਜਵਾਨਾਂ ਦੀਆਂ ਜਵਾਨੀਆਂ ਜੇਲ੍ਹਾਂ 'ਚ ਰਲ ਗਈਆਂ, ਕਿਵੇਂ ਰੁਲੀਆਂ?
ਜੀ ਜੀ।
ਜਿਸ ਦਿਨ ਧਰਮ ਯੁੱਧ ਮੋਰਚਾ ਲੱਗਿਆ ਸੀ, ਉਸ ਸਮੇਂ ਇਸੇ ਅਕਾਲੀ ਦਲ ਨੇ, ਇਸੇ ਹੀ ਲੌਂਗੋਵਾਲ ਨੇ, ਬਰਨਾਲੇ ਨੇ, ਟੌਹੜੇ ਨੇ, ਗੁਰਚਰਨ ਸਿੰਘ ਟੌਹੜਾ, ਤੇ ਇਹ ਜਿਹੜਾ ਹੈਗਾ ਸੀ ਆਪਣਾ ਪ੍ਰਕਾਸ਼ ਸਿੰਘ ਬਾਦਲ ਤੇ ਹਰਚੰਦ ਸਿੰਘ ਲੌਂਗੋਵਾਲ, ਇਹਨਾਂ ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ ਖਲੋ ਕੇ ਉੱਥੇ ਧਰਮ ਯੁੱਧ ਮੋਰਚੇ ਸਹੁੰਆਂ ਖਾਧੀਆਂ ਤੇ ਨੌਜਵਾਨਾਂ ਨੂੰ ਪ੍ਰਣ ਕਰਾਏ।
ਹੂੰ। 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 ਹੂੰ।
ਇਹ ਕਹਿੰਦੇ ਸੀ ਅਸੀਂ ਮਰਜੀਵੜੇ ਧਰਮ ਯੁੱਧ ਲਈ ਪੈਦਾ ਕੀਤੇ ਨੇ।
ਹੂੰ।
ਤੇ ਜਿਸ ਦਿਨ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ, ਉਸ ਦਿਨ ਜਿਹੜੇ ਸਿੰਘ ਸੀ ਉੱਥੇ ਜਾਨਾਂ ਹੂਲ ਕੇ ਲੜੇ ਨੇ।
ਹੂੰ। ਹੂੰ। ਹੂੰ।
ਤੇ ਉਸ ਦੇ ਦਰਮਿਆਨ ਇਹ ਸਾਰਾ ਕੁਝ ਜਦੋਂ ਵਾਪਰ ਗਿਆ, ਇਹ ਤਾਂ ਪੁਲਿਸ ਦੀਆਂ ਗੱਡੀਆਂ ਦੇ ਵਿੱਚ, ਫੋਰਸਾਂ ਦੇ ਵਿੱਚ ਬਹਿ ਕੇ ਚਲੇ ਗਏ, ਇਹ ਲੁਕ ਗਏ।
ਹੂੰ। ਹੂੰ।
ਉਸ ਵਕਤ ਇਹ ਜਿਹੜਾ ਆ ਸਾਰਾ ਕੁਝ ਜਿਹੜਾ,
ਬਿਲਕੁਲ। ਹੂੰ।
ਉਸ ਵਕਤ ਇਹ ਕਿੱਥੇ ਸੀ ਅਕਾਲੀ ਦਲ?
ਜੀ।
ਇਹ ਇਹ ਕਹਿੰਦੇ ਨੇ ਅੱਜ ਇਹ ਤਾਂ ਦੋਖੀ ਨੇ ਨੌਜਵਾਨਾਂ ਨੂੰ ਸ਼ਹੀਦ ਕਰਾਉਣ ਵਾਲੇ, ਧਰਮ ਯੁੱਧ ਦੇ ਵਿੱਚ ਮਰਜੀਵੜੇ ਖਵਾ ਕੇ, ਸਹੁੰਆਂ ਖਵਾ ਕੇ, ਤੇ ਉਹ ਤਾਂ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਤੇ ਉਹ ਉਹ ਬਾਗੀ ਹੋ ਗਏ ਸਰਕਾਰਾਂ ਦੇ, ਤੇ ਇਹਨਾਂ ਦੇ ਪੁੱਤ ਵਜ਼ੀਰ ਬਣ ਗਏ ਤੇ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ।
ਹੂੰ। ਜੀ। ਹੂੰ। ਹੂੰ। ਹੂੰ।
ਕਿੰਨਾਂ ਨੇ ਨੌਜਵਾਨਾਂ ਨੂੰ ਭਗੌੜੇ ਕਰਾਇਆ?
ਹੂੰ।
ਇਹਨਾਂ ਬਾਦਲਾਂ ਨੇ ਸਹੁੰਆਂ ਨਹੀਂ ਖਵਾਈਆਂ?
ਹੂੰ।
ਇਹਨਾਂ ਨੇ ਪੁੱਤ ਮਰਾਏ ਪੰਜਾਬ ਦੇ, ਇਹਨਾਂ ਆਪਦੇ ਰਾਹ 'ਚ ਵੀ ਜ਼ੁਲਮ ਕੀਤੇ ਨੇ।
ਹੂੰ।
ਇਹ ਬਖਸ਼ਣ ਯੋਗ ਨਹੀਂ ਹੈ, ਮਾਫੀ ਯੋਗ ਨਹੀਂ।
ਮਾਫੀ ਵੀ ਉਹਨਾਂ ਮੰਗੀ। ਮੈਂ ਉਹ ਅਗਲਾ ਸਵਾਲ ਮੇਰਾ ਇਹੋ ਸੀਗਾ ਵੀ ਪੰਥ ਕੀ ਮਾਫ ਕਰ ਦੇਣਾ ਚਾਹੀਦਾ ਸੀ ਪੰਥ ਨੂੰ।
ਕਿੰਨਾਂ ਨੇ ਉਹਨਾਂ ਨੂੰ?
ਸੁਖਬੀਰ ਸਿੰਘ ਬਾਦਲ ਦਰਬਾਰ ਸਾਹਿਬ ਆ ਕੇ ਮਾਫੀ ਮੰਗਦਾ ਹੈ, ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਜਿਹੜੀ ਮਾਫੀ ਆਪ, ਕਿਉਂਕਿ ਇੱਕ ਸਿਧਾਂਤ ਹੈ ਗੁਰੂ ਸਾਹਿਬ ਦਾ ਕਿ ਜਿਹੜਾ ਨਿਮਾਣਾ ਨਿਮਤਾਣਾ ਹੋ ਕੇ ਆ ਜਾਂਦਾ ਹੈ ਉਹਨੂੰ ਪੰਥ ਨੂੰ ਮਾਫ ਕਰ ਦੇਣਾ ਚਾਹੀਦਾ, ਕੀ ਉਹ ਜਿਹੜੀ ਸੁਖਬੀਰ ਸਿੰਘ ਦੀ ਬਾਦਲ ਦੀ ਮਾਫੀ ਹੈ ਉਹ ਪੰਥ ਨੂੰ ਜਾਇਜ਼ ਨਹੀਂ ਲੱਗੀ?
ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ, ਇਹ ਪੰਜਾਬ ਦੀ ਕਹਾਵਤ ਆ।
ਹੂੰ।
ਤੇ ਜਦੋਂ ਕੋਈ ਬੰਦੇ ਨੇ ਜ਼ੁਲਮ ਕੀਤਾ, ਕੋਈ ਕ੍ਰਾਈਮ ਕੀਤਾ, ਕੋਈ ਲੁੱਟ ਖੋਹ ਕੀਤੀ ਹੁੰਦੀ ਆ, ਤੇ ਉਹ ਜਾ ਕੇ ਅਦਾਲਤ ਦੇ ਬਾਹਰ ਹੀ ਖੜਾ ਬੋਲੀ ਜਾਵੇ ਕਿ ਮੈਂ ਜੀ ਮਾਫੀ ਮੰਗ ਲਈ ਜੀ, ਮੈਂ ਮਾਫੀ, ਜੱਜ ਜਿਹੜਾ ਹੁੰਦਾ ਉਹ ਮਾਫ ਕਰ ਦੇਗਾ ਇਸ ਤਰ੍ਹਾਂ?
ਜੀ। ਨਹੀਂ, ਬਿਲਕੁਲ।
ਉਹ ਤਾਂ ਕਟਹਿਰੇ 'ਚ ਖੜਨਾ ਪਊਗਾ।
ਹੂੰ।
ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਵਿਧੀ ਵਿਧਾਨ ਆ, ਉਹਦੇ ਮੁਤਾਬਕ ਪੰਜ ਸਿੰਘ ਸਾਹਿਬਾਨ ਇੱਕ ਮੀਟਿੰਗ ਕਰਦੇ ਆ, ਫੈਸਲਾ ਸੁਣਾਉਂਦੇ ਨੇ।
ਹੂੰ। ਹੂੰ।
ਉਸ ਫੈਸਲੇ ਦੇ ਦਰਮਿਆਨ ਕੋਈ ਪੰਥਕ ਜਥੇਬੰਦੀਆਂ ਮੁੜ ਕੇ ਉੱਥੇ ਆਪਣੀ ਰਾਏ ਦਿੰਦੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਸਾਰੇ ਇਕੱਠੇ ਹੋ ਕੇ ਉੱਥੇ ਦੇਖਦੇ ਆ ਕਿ ਇਹ ਬੰਦੇ ਨੂੰ ਮਾਫੀ ਦੇਣੀ ਆ ਕਿ ਨਹੀਂ ਦੇਣੀ।
ਹੂੰ।
ਆਦੇਸ਼ ਕਰਦੇ ਆ, ਪਹਿਲੋਂ ਆਦੇਸ਼ ਹੁੰਦੇ ਨੇ, ਉੱਥੇ ਬੁਲਾਇਆ ਜਾਂਦਾ ਹੈ।
ਹੂੰ। ਹੂੰ। ਹੂੰ।
ਜੇ ਕੋਈ ਬੁਲਾਏ ਤੇ ਆਉਂਦਾ ਹੈ, ਫਿਰ ਉਹਨੂੰ ਸੱਦਿਆ ਜਾਂਦਾ ਹੈ, ਫਿਰ ਉਹਨੂੰ ਉਹਦੇ ਵੀ ਤੂੰ ਆਹ ਗਲਤੀਆਂ ਕੀਤੀਆਂ ਨੇ, ਤੂੰ ਇਸ ਲਈ ਦੋਸ਼ੀ ਹੈ, ਫਿਰ ਉਹਨੂੰ ਦੋਸ਼ੀ ਐਲਾਨਿਆ ਜਾਂਦਾ, ਫਿਰ ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ।
ਹੂੰ। ਹੂੰ। ਜੀ।
ਜੇ ਉਹ ਨਾ ਪੇਸ਼ ਹੋਵੇ ਫਿਰ ਉਹਨੂੰ ਪੰਥ ਚੋਂ ਛੇਕਣ ਦੀ ਵੀ ਰਵਾਇਤ ਆ।
ਹੂੰ।
ਨਾ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਉਹਨਾਂ ਨੂੰ ਸੱਦਿਆ, ਨਾ ਉੱਥੇ ਖੜ ਕੇ ਪੇਸ਼ ਹੋਏ, ਆਪੇ ਮੱਥਾ ਟੇਕਣ ਆ ਕੇ ਆਪੇ ਗਲ ਦੇ ਵਿੱਚ ਸਾਫਾ ਪਾ ਕੇ ਤੇ ਆਖ ਦੇਣਾ ਮੈਂ ਮਾਫੀ ਮੰਗ ਲਈ ਆ।
ਹੂੰ ਆਪੇ ਆਇਆ। ਹੂੰ ਜੀ।
ਕਮਾਲ ਹੈ, ਇਹ ਕਿਸ ਤਰ੍ਹਾਂ ਦੀ ਮਾਫੀ ਆ?
ਹੂੰ ਅੱਛਾ, ਹੁਣ ਆਪਾਂ ਉਹ ਨੌਜਵਾਨ ਤੇ ਆਈਏ ਵੀ ਉਹ ਜਿਹੜਾ ਨੌਜਵਾਨ ਗੁਰਦੇਵ ਸਿੰਘ ਆ, ਉਹ ਉਹਨੂੰ ਅਹ, ਉੱਤੇ ਕੋਈ ਅ, ਕਾਨੂੰਨੀ ਕਾਰਵਾਈ ਹੋਈ ਹੈ ਕਿ ਜਾਂ ਉਹਨੂੰ ਤੁਸੀਂ ਵਾਅਦੇ ਮਾਫ ਲੈ ਕੇ ਆਏ ਹੋ, ਕਿਸ ਹਿਸਾਬ ਨਾਲ ਉਹਨੂੰ ਛੁਡਾ ਕੇ ਲੈ ਕੇ ਆਏ ਹੋ?
ਹਾਲ ਦੀ ਘੜੀ ਵੇਖੋ ਜੀ, ਇਹ ਸਰਕਾਰਾਂ ਜਿਹੜੀਆਂ ਇਹ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ।
ਹੂੰ
ਪ੍ਰਸ਼ਾਸਨ ਜਿਹੜਾ ਹੈ ਉਹ ਇਹ ਜੇ ਇਹਨਾਂ ਨੇ ਕੱਲ੍ਹ ਨੂੰ ਉਹਦੇ ਤੇ ਕੋਈ ਦਬਾਅ ਬਣਾਇਆ ਤੇ ਉਹਦੇ ਤੇ ਕੋਈ ਮਾੜਾ ਚੰਗਾ ਪਰਚਾ ਦਰਜ ਕਰਾਉਣ ਦਾ ਯਤਨ ਕੀਤਾ ਇਹਨਾਂ ਨੇ, ਤਾਂ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਜੀ। ਹੂੰ। ਹੂੰ।
ਅਸੀਂ ਉਹਦੇ ਹਰ ਤਰ੍ਹਾਂ ਨਾਲ ਉਹਦੀ ਪੈਰਵਾਈ ਕਰਾਂਗੇ ਤੇ ਬਿਲਕੁਲ ਉਹ ਸਿੰਘ ਨੂੰ ਅਸੀਂ ਕਿਸੇ ਬੰਨੇ ਇਹੋ ਜਿਹੇ ਮਾੜੇ ਰਸਤੇ ਨਹੀਂ ਵੀ ਇਹਨੂੰ ਜੇਲ੍ਹ 'ਚ ਧੱਕ ਦੇਣਗੇ ਜਾਂ ਪੁਲਿਸ ਥਾਣਿਆਂ ਦੇ ਵਿੱਚ ਰੋਲ ਦੇਣਗੇ, ਬਿਲਕੁਲ ਵੀ ਨਹੀਂ ਹੋਊਗਾ।
ਹੂੰ। ਜੀ।
ਅਸੀਂ ਸਾਰੀਆਂ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ amritsar ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਵੀ ਮਾਨ, ਸਾਰੀ ਪਾਰਟੀ, ਸਾਰਾ ਪੰਥ ਉਹਦੇ ਨਾਲ ਆ, ਉਹਦੇ ਨਾਲ ਖੜਾਂਗੇ ਬਿਲਕੁਲ।
ਹੂੰ। ਤੁਸੀਂ ਫੋਟੋਜ਼ ਕੱਲ੍ਹ ਦੀਆਂ ਵੇਖੀਆਂ ਹੋਣੀਆਂ ਉਹਨਾਂ ਦੇ ਸਮਾਗਮ ਦੀਆਂ, ਜਿਹੜਾ ਉਹਨਾਂ ਦਾ ਇਕੱਠ ਸੀਗਾ, ਬਹੁਤ ਵੱਡਾ ਇਕੱਠ ਸੀ, ਮੈਂ ਵੀ ਉੱਥੇ ਮੌਜੂਦ ਸੀਗਾ, ਬਹੁਤ ਭਾਰਾ ਇਕੱਠ ਉਹਨਾਂ ਨੇ ਦਿਖਾਇਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਲੋਕ ਅੱਜ ਵੀ ਉਹਨਾਂ ਦੀਆਂ ਰੈਲੀਆਂ ਵਿੱਚ ਜਾ ਰਹੇ ਹੋ, ਅੱਜ ਵੀ ਉਹਨਾਂ ਦੇ ਨਾਲ ਖੜੇ ਨੇ, ਤੁਹਾਨੂੰ ਲੱਗਦਾ ਨਹੀਂ ਇੱਦਾਂ?
ਨਹੀਂ ਜੀ, ਜਿਹੜੇ ਲੋਕ ਹੁੰਦੇ ਆ, ਪਬਲਿਕ ਪਬਲਿਕ ਹੁੰਦੀ ਆ ਨਾ ਜੀ ਜਿਹੜੀ, ਇਹ ਤਾਂ ਮੇਲਾ ਵੇਖਣ ਲਈ ਹੁੰਦੀ ਆ।
ਹੂੰ।
ਪਬਲਿਕ ਤੁਰ ਪੈਂਦੀ ਆ, ਲੋਕ ਆਮ ਮੇਲਾ ਵੇਖਣ ਤੁਰ ਪੈਂਦੇ ਨੇ। ਇਹ ਤੇ ਮੇਲੇ ਵਾਂਗੂ ਆਏ ਆ ਲੋਕ, ਚਲੇ ਗਏ, ਹਰ ਕੋਈ ਕਿਸੇ ਨੂੰ ਦੇਖਣ ਆ ਜਾਂਦਾ।
ਹੂੰ ਉਹਨਾਂ ਵਿੱਚ ਕੋਈ ਜਾਗਦੀ ਜ਼ਮੀਰ ਵਾਲਾ ਨਹੀਂ?
ਜਾਗਦੀ ਜ਼ਮੀਰ ਵਾਲੇ ਹੈਗੇ ਨੇ, ਫਿਰ ਹੈਗਾ ਸੀ ਤੇ ਜਾਗ ਪਿਆ ਨਾ, ਹੈਗਾ ਸੀ ਤੇ ਜਾਗਿਆ ਨਾ, ਹੋਰ ਵੀ ਜਾਗ ਸਕਦੇ ਨੇ, ਬਹੁਤ ਜਾਗ ਸਕਦੇ ਨੇ।
ਜੀ। ਹੂੰ। ਹੂੰ। ਹੋ ਸਕਦਾ ਉਹਨਾਂ ਉਹਨਾਂ ਸੰਗਤਾਂ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਹੋਵੇ, ਜਿਸ ਤਰ੍ਹਾਂ ਉਹ ਮਾਫੀ ਮੰਗਦੇ।
ਚਲੋ ਇਹ ਤਾਂ ਸਮਾਂ ਤੇ ਵਕਤ ਦੱਸੇਗਾ ਮਾਫੀ ਦਿੱਤੀ ਹੈ ਕਿ ਨਹੀਂ। ਇਹ ਤਾਂ ਵੀਹ ਸੌ ਚੌਵੀ ਦੀਆਂ ਇਲੈਕਸ਼ਨਾਂ ਆ ਗਈਆਂ, ਪਤਾ ਲੱਗ ਜੂ ਮਾਫ ਕੀਤਾ ਕਿ ਨਹੀਂ ਕੀਤਾ।
ਹੂੰ। ਜੀ।
ਇਹ ਤਾਂ ਪਤਾ ਲੱਗਣਾ ਜੋ ਜ਼ਮੀਨ ਤੇ ਪੈਰ ਲਾਓਗੇ, ਇਸ ਤਰ੍ਹਾਂ ਨਹੀਂ ਪਤਾ ਲੱਗਦਾ, ਮਾਫੀਆਂ ਇਸ ਤਰ੍ਹਾਂ ਨਹੀਂ ਹੋਣੀਆਂ।
ਹੂੰ ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਖਾਲਸਾ ਪੰਥ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਸੰਗਤਾਂ ਨੂੰ ਪਿੰਡ ਪਿੰਡ ਇਹੋ ਹੀ ਬੇਨਤੀ ਕਰਦਾ, ਨੌਜਵਾਨੋ ਆਪਣੀ ਅਣਖ ਗੈਰਤ ਨੂੰ ਜਗਾਓ, ਆਪਣੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਆਪਣਾ ਉਹਨੂੰ ਮੁੜ ਸਰਜੀਤ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਗੁਰਸਿੱਖਾਂ ਦੇ ਹੱਥਾਂ 'ਚ ਲਿਆਈਏ, ਉਹਦਾ ਪ੍ਰਬੰਧ ਚੰਗੇ ਗੁਰਸਿੱਖਾਂ ਦੇ ਹੱਥਾਂ 'ਚ ਆ ਸਕੇ। ਤੇ ਇਹੋ ਜਿਹਾ ਜਿਹੜੇ ਲੋਕ ਨੇ, ਇਹ ਕਾਤਲ ਨੇ ਸਿੱਖ ਜਵਾਨੀ ਦੇ, ਇਹ ਨਸ਼ੇ ਵਰਤਾਉਣ ਵਾਲੇ ਨੇ, ਇਹ punjab ਦੇ ਵਿੱਚ ਸਿੰਘਾਂ ਨੂੰ ਗੋਲੀਆਂ ਚਲਾਉਣ ਵਾਲੇ ਤੇ ਡੇਰਾਵਾਦ ਲਿਆਉਣ ਵਾਲੇ ਨੇ, ਇਹਨਾਂ ਨੂੰ punjab ਦੀ ਸੱਤਾ ਤੋਂ, ਇਹਨਾਂ ਨੂੰ punjab ਦੇ ਅਕਾਲੀ ਪੰਥ ਅਕਾਲੀ ਦਲ ਤੋਂ, ਇਹਨਾਂ ਨੂੰ ਸਾਰੀਆਂ ਪੰਥਕ ਜਿਹੜੀਆਂ ਜਗ੍ਹਾ ਨੇ ਅਹੁਦਿਆਂ ਤੋਂ ਲਾਂਭੇ ਕੀਤਾ ਜਾ ਸਕੇ। ਇਹਨਾਂ ਦਾ ਕੋਈ ਹੱਕ ਨਹੀਂ ਇੱਥੇ, ਇਹਨਾਂ ਦਾ ਕੋਈ ਥਾਂ ਨਹੀਂ ਬਣਦਾ। ਜਿਹੜਾ ਖਾਲਸਾ ਪੰਥ ਆ ਉਸੇ ਨੇ ਹੀ ਰਾਜ ਕਰਨਾ ਤੇ ਖਾਲਸਾ ਪੰਥ ਦੀ ਸਰਜ਼ਮੀਨ ਹੈ ਤੇ ਖਾਲਸੇ ਰਾਜ ਦੇ ਹੀ ਝੰਡੇ ਝੁਲਨੇ ਆ, ਇਸੇ ਕਿਸੇ ਐਰੇ ਗੈਰੇ ਦੀ ਨਹੀਂ ਚੱਲਣੀ।
ਹੂੰ। ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਬਲਵੰਤ ਸਿੰਘ ਜੀ ਗੋਪਾਲਾ ਸਾਹਿਬ, ਜਿਨ੍ਹਾਂ ਤੋਂ ਆਪਾਂ ਕੋਸ਼ਿਸ਼ ਕੀਤੀ ਕਿ ਕੱਲ ਜੋ ਘਟਨਾ ਵਾਪਰੀ ਕੈਰੋਂ ਪਿੰਡ ਦੇ ਵਿੱਚ, ਇੱਕ ਨੌਜਵਾਨ ਵੱਲੋਂ ਉਹਨਾਂ ਦੀ ਯਾਤਰਾ ਦੇ ਉੱਤੇ, punjab ਬਚਾਓ ਯਾਤਰਾ ਦੇ ਉੱਤੇ ਜੁੱਤੀ ਸੁੱਟੀ ਗਈ ਤੇ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਇੱਕ ਜੁੱਤੀ ਵੱਜੀ ਵੀ ਹੈ ਜਾ ਕੇ, ਦੋਵਾਂ ਦੋਵੇਂ ਜੁੱਤੀਆਂ ਉਸ ਦੀਆਂ ਵੱਜੀਆਂ ਨੇ ਜਾ ਕੇ। ਸੋ ਇਹ ਘਟਨਾ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਸਭ ਲੋਕ ਲੋਕ ਜਾਣਦੇ ਨੇ ਤੇ ਇਹ ਕਿਉਂ ਹੋਇਆ, ਨਹੀਂ ਹੋਣਾ ਚਾਹੀਦਾ ਜਾਂ ਹੋਣਾ ਚਾਹੀਦਾ ਸੀ, ਜਾਂ ਉਹ ਨੌਜਵਾਨ ਨੇ ਸਹੀ ਕੀਤਾ, ਇਹ ਸਭ ਲੋਕ ਜਿਹੜੇ ਆ ਉਸ ਦਾ ਫੈਸਲਾ ਲੋਕ ਕਰਨਗੇ। ਅਸੀਂ ਅੱਜ ਦੀ ਵੀਡੀਓ ਲੋਕਾਂ ਦੀ ਝੋਲੀ ਵਿੱਚ ਪਾਉਂਦੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਉਹ ਨੌਜਵਾਨ ਨੇ ਸਹੀ ਕੀਤਾ, ਕੀ ਇਸ ਤਰ੍ਹਾਂ ਕਰਨਾ ਚਾਹੀਦਾ ਸੀ ਉਸ ਨੂੰ, ਜੋ ਭਾਈ ਸਾਹਿਬ ਨੇ ਕੀਤਾ ਕਿ ਉਸ ਨੌਜਵਾਨ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਉਹਦੇ ਵਾਸਤੇ ਹਾਂ ਦਾ ਨਾਅਰਾ ਵੀ ਮਾਰਿਆ ਤੇ ਉਹਨੂੰ ਛੁਡਾ ਕੇ ਵੀ ਲਿਆਂਦਾ, ਕਿ ਇਹ ਆਪਣੀ ਜਗ੍ਹਾ ਤੇ ਸਹੀ ਨੇ। ਆਓ ਪੰਥਕ ਮੁੱਦਿਆਂ ਤੇ ਇਸੇ ਤਰ੍ਹਾਂ ਵਿਚਾਰਾਂ ਵੇਖਦੇ ਰਹੋ Akhand Bani Panthak Media. ਧੰਨਵਾਦ।